ਰਾਜਪੁਰਾ ਦੇ ਵਿੱਚ ਅੱਜ ਇੱਕ ਅਨੋਖੀ ਘਟਨਾ ਸਾਹਮਣੇ ਆਈ ਹੈ। ਰਾਜਪੁਰਾ ਵਿਖੇ ਅੱਜ ਗੁਰਦੁਆਰਾ ਬਾਬਾ ਜੀਵਨ ਸਿੰਘ ਮਿਰਚ ਮੰਡੀ ਤੋਂ ਲੱਕੀ ਨਾਮ ਦੇ ਵਿਅਕਤੀ ਵੱਲੋਂ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਗਈ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਸ਼ੁਰੂ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਲੱਕੀ ਨਾਮ ਦਾ ਵਿਅਕਤੀ ਦਿਮਾਗੀ ਤੌਰ ਤੇ ਠੀਕ ਨਹੀਂ ਹੈ।
ਸਵੇਰੇ 112 ਤੇ ਕਾਲ ਮਿਲੀ ਸੀ ਕਿ ਰੇਲਵੇ ਸਟੇਸ਼ਨ ਦੇ ਬਾਹਰ ਕਿਸੇ ਜਿਹੜੇ ਸ਼ੱਕੀ ਵਿਅਕਤੀ ਨੂੰ ਜਿਹੜਾ ਪਬਲਿਕ ਵੱਲੋਂ ਰਾਉਂਡ ਅਪ ਕੀਤਾ ਤੇ ਉਹਦੇ ਕੋਲੋਂ ਇੱਕ ਗੁਟਕਾ ਸਾਹਿਬ ਮਿਲਿਆ, ਜਿਸ ਦੇ ਜਿਹੜੇ ਅੰਗ ਆ ਉਹ ਫਟੇ ਹੋਏ ਆ। ਤੇ ਉਸ 'ਤੇ ਤੁਰੰਤ ਕਾਰਵਾਈ ਕਰਦੇ ਹੋਏ ਸਾਡਾ PCR ਤੇ ਡਿਊਟੀ ਅਫਸਰ ਮੌਕੇ 'ਤੇ ਪਹੁੰਚ ਕੇ ਉਹ ਬੰਦਾ ਅਸੀਂ ਮੌਕੇ 'ਤੇ ਰਾਉਂਡ ਅਪ ਕੀਤਾ ਤੇ ਰਾਉਂਡ ਅਪ ਕਰਕੇ ਅਸੀਂ ਜਿਹੜੇ ਪਬਲਿਕ ਦੇ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਉਹਨਾਂ ਦੀ ਸਟੇਟਮੈਂਟ ਲੈ ਕੇ ਉਸ ਬੰਦੇ 'ਤੇ ਪਰਚਾ ਦਰਜ ਕਰ ਰਹੇ ਹਾਂ 295 ਏ ਸੈਕਸ਼ਨ ਦੇ ਤਹਿਤ। ਤੇ ਇਸ ਦੇ ਸੰਬੰਧ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਬੰਦੇ ਦਾ ਨਾਮ ਜਿਹੜਾ ਲੱਕੀ ਸਨ of ਬੱਬੀ, ਜਿਹੜੇ ਕਿ ਮਿਰਚ ਮੰਡੀ ਦੇ ਰਹਿਣ ਵਾਲੇ ਆ, ਜਿਹੜੇ ਕਿ ਜਿਨ੍ਹਾਂ ਨੇ 10-15 ਦਿਨ ਪਹਿਲਾਂ ਕੇਸ ਕਟਾਏ ਨੇ, ਪਹਿਲਾਂ ਕੇਸ ਸੀ ਇਹਨਾਂ ਦੇ, ਕੁਛ ਦਿਮਾਗੀ ਅਪਸੈਟ ਨੇ। ਤੇ ਬਾਕੀ ਦੌਰਾਨੇ ਤਫਤੀਸ਼ ਅਸੀਂ ਇਹਨਾਂ ਦਾ ਮੈਡੀਕਲ ਵਗੈਰਾ ਵੀ ਕਰਵਾਵਾਂਗੇ ਤੇ ਜੇਕਰ ਕੋਈ ਹੋਰ ਕੋਈ ਗੱਲ ਸਾਹਮਣੇ ਆਉਂਦੀ ਆ ਤਾਂ ਉਹ ਤਫਤੀਸ਼ ਦੌਰਾਨ ਵਾਚਿਆ ਜਾਊ।
ਸਰ, ਗੁਟਕਾ ਸਾਹਿਬ ਕਿੱਥੇ ਹੁਣ ਗੁਰਦੁਆਰਾ ਕਿੱਥੇ ਹੈ?
ਇਹ ਜਿਹੜੇ ਗੁਟਕਾ ਸਾਹਿਬ ਇਹਨਾਂ ਤੋਂ ਮਿਲੇ ਸੀ, ਉਹ ਗੁਟਕਾ ਸਾਹਿਬ ਨੂੰ ਅਸੀਂ ਬਾਬਾ ਜੀਵਨ ਸਿੰਘ ਜਿਹੜਾ ਗੁਰਦੁਆਰਾ ਸਾਹਿਬ ਮਿਰਚ ਮੰਡੀ ਆ, ਉੱਥੇ ਸਾਡੇ ਸਟਾਫ ਵੱਲੋਂ ਸਤਿਕਾਰ ਸਹਿਤ ਜਿਹੜਾ ਸੁਸ਼ੋਭਿਤ ਕਰਵਾ ਦਿੱਤਾ ਗਿਆ ਤੇ ਜਿਹੜੇ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ, ਇਹਦੇ ਤੇ ਅਸੀਂ ਕਾਨੂੰਨੀ ਧਾਰਾਵਾਂ ਦੇ ਤਹਿਤ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਜੀ।
ਸਰ ਜੀ, ਗੁਟਕਾ ਸਾਹਿਬ ਕਿੱਥੋਂ ਲੈ ਕੇ ਆਏ ਸੀ, ਕੁਛ ਲੱਗਿਆ ਤਫਤੀਸ਼ 'ਚ?
ਉਹ ਜੀ ਸਾਡੀ ਤਫਤੀਸ਼ ਦਾ ਪਾਰਟ ਆ, ਦੌਰਾਨੇ ਤਫਤੀਸ਼ ਅਸੀਂ ਦੇਖਾਂਗੇ ਗੁਟਕਾ ਸਾਹਿਬ ਇਹ ਕਿੱਥੋਂ ਲੈ ਕੇ ਆਏ।
ਤੇ ਕੋਈ ਸੀਸੀਟੀਵੀ ਫੁਟੇਜ ਵੀ ਦੇ?
ਹਾਂਜੀ, ਅਸੀਂ ਟੀਮਾਂ ਲਾਈਆਂ ਹੋਈਆਂ ਨੇ ਤੇ ਅਸੀਂ ਸੀਸੀਟੀਵੀ ਚੈੱਕ ਕਰਵਾ ਰਹੇ ਹਾਂ, ਇਹਦੀ ਮੂਵਮੈਂਟ ਚੈੱਕ ਕਰ ਰਹੇ ਹਾਂ। ਜੇਕਰ ਕੋਈ ਸਾਨੂੰ ਸ਼ੱਕੀ ਮੂਵਮੈਂਟ ਲੱਗੀ ਤਾਂ ਉਹਦੇ ਹਿਸਾਬ ਨਾਲ ਅਲੱਗ ਸੈਕਸ਼ਨ ਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਠੀਕ ਹੈ।
ਰਾਜਪੁਰਾ ਦੇ ਵਿੱਚ ਅੱਜ ਇੱਕ ਅਨੋਖੀ ਘਟਨਾ ਸਾਹਮਣੇ ਆਈ ਹੈ। ਰਾਜਪੁਰਾ ਵਿਖੇ ਅੱਜ ਗੁਰਦੁਆਰਾ ਬਾਬਾ ਜੀਵਨ ਸਿੰਘ ਮਿਰਚ ਮੰਡੀ ਤੋਂ ਲੱਕੀ ਨਾਮ ਦੇ ਵਿਅਕਤੀ ਵੱਲੋਂ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਗਈ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਸ਼ੁਰੂ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਲੱਕੀ ਨਾਮ ਦਾ ਵਿਅਕਤੀ ਦਿਮਾਗੀ ਤੌਰ ਤੇ ਠੀਕ ਨਹੀਂ ਹੈ।
ਸਵੇਰੇ 112 ਤੇ ਕਾਲ ਮਿਲੀ ਸੀ ਕਿ ਰੇਲਵੇ ਸਟੇਸ਼ਨ ਦੇ ਬਾਹਰ ਕਿਸੇ ਜਿਹੜੇ ਸ਼ੱਕੀ ਵਿਅਕਤੀ ਨੂੰ ਜਿਹੜਾ ਪਬਲਿਕ ਵੱਲੋਂ ਰਾਉਂਡ ਅਪ ਕੀਤਾ ਤੇ ਉਹਦੇ ਕੋਲੋਂ ਇੱਕ ਗੁਟਕਾ ਸਾਹਿਬ ਮਿਲਿਆ, ਜਿਸ ਦੇ ਜਿਹੜੇ ਅੰਗ ਆ ਉਹ ਫਟੇ ਹੋਏ ਆ। ਤੇ ਉਸ 'ਤੇ ਤੁਰੰਤ ਕਾਰਵਾਈ ਕਰਦੇ ਹੋਏ ਸਾਡਾ PCR ਤੇ ਡਿਊਟੀ ਅਫਸਰ ਮੌਕੇ 'ਤੇ ਪਹੁੰਚ ਕੇ ਉਹ ਬੰਦਾ ਅਸੀਂ ਮੌਕੇ 'ਤੇ ਰਾਉਂਡ ਅਪ ਕੀਤਾ ਤੇ ਰਾਉਂਡ ਅਪ ਕਰਕੇ ਅਸੀਂ ਜਿਹੜੇ ਪਬਲਿਕ ਦੇ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਉਹਨਾਂ ਦੀ ਸਟੇਟਮੈਂਟ ਲੈ ਕੇ ਉਸ ਬੰਦੇ 'ਤੇ ਪਰਚਾ ਦਰਜ ਕਰ ਰਹੇ ਹਾਂ 295 ਏ ਸੈਕਸ਼ਨ ਦੇ ਤਹਿਤ। ਤੇ ਇਸ ਦੇ ਸੰਬੰਧ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਬੰਦੇ ਦਾ ਨਾਮ ਜਿਹੜਾ ਲੱਕੀ ਸਨ of ਬੱਬੀ, ਜਿਹੜੇ ਕਿ ਮਿਰਚ ਮੰਡੀ ਦੇ ਰਹਿਣ ਵਾਲੇ ਆ, ਜਿਹੜੇ ਕਿ ਜਿਨ੍ਹਾਂ ਨੇ 10-15 ਦਿਨ ਪਹਿਲਾਂ ਕੇਸ ਕਟਾਏ ਨੇ, ਪਹਿਲਾਂ ਕੇਸ ਸੀ ਇਹਨਾਂ ਦੇ, ਕੁਝ ਦਿਮਾਗੀ ਅਪਸੈਟ ਨੇ ਤੇ ਬਾਕੀ ਦੌਰਾਨੇ ਤਫਤੀਸ਼ ਅਸੀਂ ਇਹਨਾਂ ਦਾ ਮੈਡੀਕਲ ਵਗੈਰਾ ਵੀ ਕਰਵਾਵਾਂਗੇ ਤੇ ਜੇਕਰ ਕੋਈ ਹੋਰ ਕੋਈ ਗੱਲ ਸਾਹਮਣੇ ਆਉਂਦੀ ਆ ਤਾਂ ਉਹ ਤਫਤੀਸ਼ ਦੌਰਾਨ ਵਾਚਿਆ ਜਾਊਗਾ।
ਸਰ, ਗੁਟਕਾ ਸਾਹਿਬ ਕਿੱਥੇ ਹੁਣ ਰੱਖਿਆ, ਗੁਰਦੁਆਰਾ ਕਿੱਥੇ ਹੈ?
ਇਹ ਜਿਹੜੇ ਗੁਟਕਾ ਸਾਹਿਬ ਇਹਨਾਂ ਤੋਂ ਮਿਲੇ ਸੀ, ਉਹ ਗੁਟਕਾ ਸਾਹਿਬ ਨੂੰ ਅਸੀਂ ਬਾਬਾ ਜੀਵਨ ਸਿੰਘ ਜਿਹੜਾ ਗੁਰਦੁਆਰਾ ਸਾਹਿਬ ਮਿਰਚ ਮੰਡੀ ਆ, ਉੱਥੇ ਸਾਡੇ ਸਟਾਫ ਵੱਲੋਂ ਸਤਿਕਾਰ ਸਹਿਤ ਜਿਹੜਾ ਸੁਸ਼ੋਭਿਤ ਕਰਵਾ ਦਿੱਤਾ ਗਿਆ ਤੇ ਜਿਹੜੇ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ, ਇਹਦੇ ਤੇ ਅਸੀਂ ਕਾਨੂੰਨੀ ਧਾਰਾਵਾਂ ਦੇ ਤਹਿਤ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਜੀ।
ਸਰ ਜੀ, ਜੇ ਗੁਟਕਾ ਸਾਹਿਬ ਕਿੱਥੋਂ ਲੈ ਕੇ ਆਏ ਸੀਗੇ, ਕੁਛ ਲੱਗਿਆ ਤਫਤੀਸ਼ 'ਚ?
ਉਹ ਜੀ ਸਾਡੀ ਤਫਤੀਸ਼ ਦਾ ਪਾਰਟ ਆ, ਦੌਰਾਨੇ ਤਫਤੀਸ਼ ਅਸੀਂ ਦੇਖਾਂਗੇ ਗੁਟਕਾ ਸਾਹਿਬ ਇਹ ਕਿੱਥੋਂ ਲੈ ਕੇ ਆਏ।
ਤੇ ਕੋਈ ਸੀਸੀਟੀਵੀ ਫੁਟੇਜ ਵੀ ਦੇ?
ਹਾਂਜੀ, ਅਸੀਂ ਟੀਮਾਂ ਲਾਈਆਂ ਹੋਈਆਂ ਨੇ ਤੇ ਅਸੀਂ ਸੀਸੀਟੀਵੀ ਚੈੱਕ ਕਰਵਾ ਰਹੇ ਹਾਂ, ਇਹਦੀ ਮੂਵਮੈਂਟ ਚੈੱਕ ਕਰ ਰਹੇ ਹਾਂ। ਜੇਕਰ ਕੋਈ ਸਾਨੂੰ ਸ਼ੱਕੀ ਮੂਵਮੈਂਟ ਲੱਗੀ ਤਾਂ ਉਹਦੇ ਹਿਸਾਬ ਨਾਲ ਅਲੱਗ ਸੈਕਸ਼ਨ ਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਠੀਕ ਹੈ।